ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਜੀ ਅਸੀਂ ਬਣਾਉਣ ਲੱਗੇ ਪਿੰਨੀਆਂ। ਆਜੋ ਤੁਹਾਨੂੰ ਵੀ ਸਿਖਾਉਂਦੇ ਆ ਕਿ ਪਿੰਨੀਆਂ ਕਿਵੇਂ ਬਣਾਈ ਦੀਆਂ। ਆਪਾਂ ਪਹਿਲਾਂ ਤਿਲ ਭੁੰਨਾਂਗੇ। ਤਿਲ ਭੁੰਨ ਕੇ ਫਿਰ ਬਾਕੀ ਦਾ ਕੰਮ ਆਪਾਂ ਬਾਅਦ ਚ। ਤੇ ਨਾਲੇ ਅਸੀਂ ਪਿੰਨੀਆਂ ਬਣਾਵਾਂਗੇ ਤੇ ਨਾਲੇ ਬਲੌਗ ਬਣਾਵਾਂਗੇ। ਅਸੀਂ ਵਾਂਢੇ ਆਏ ਸੀ ਰਿਸ਼ਤੇਦਾਰੀ ਚ, ਅਸੀਂ ਕਿਹਾ ਪਿੰਨੀਆਂ ਬਣਾ ਦਿੰਨੇ ਆ, ਕਹਿੰਦੇ ਸਾਡੀਆਂ ਪਿੰਨੀਆਂ ਬਣਾ ਕੇ ਜਾਓ।
ਉਹੀ ਫਿਰ ਸਾਨੂੰ ਬਣਾਉਣੀਆਂ ਨਹੀਂ ਨਾ ਹੁੰਦੀਆਂ।
ਤੇ ਅਸੀਂ ਕਿਹਾ ਚਲੋ ਬਣਾ ਦਿੰਨੇ ਆ ਪਿੰਨੀਆਂ। ਫਿਰ ਸਮਾਨ ਮੰਗਾਇਆ ਫਟਾਫਟ ਪਿੰਨੀਆਂ ਦਾ। ਤੇ ਆਪਾਂ ਤਿਆਰੀ ਕਰਕੇ ਪਿੰਨੀਆਂ ਬਣਾ ਦਿੰਨੇ ਆ। ਹੋਰ ਕਮੈਂਟ ਕਰਕੇ ਦੱਸਿਓ ਸਾਰੇ ਸਾਰੇ ਜਣੇ ਵੀ ਕਿਹਨੇ ਕਿਹਨੇ ਪਿੰਨੀਆਂ ਬਣਾ ਲਈਆਂ ਤੇ ਕਿਹਨਾਂ ਨੇ ਹਜੇ ਨਹੀਂ ਬਣਾਈਆਂ। ਜਿਨ੍ਹਾਂ ਨੇ ਬਣਾ ਲਈਆਂ ਉਹ ਤਾਂ ਠੀਕ ਆ,
ਜਿਹਨੇ ਨਹੀਂ ਬਣਾਈਆਂ ਉਹ ਸਾਡੇ ਕੋਲੋਂ ਲੈ ਜਿਓ।
ਨਹੀਂ, ਸਾਡੇ ਕੋਲੋਂ ਨਹੀਂ ਲੈ ਜਾਓ, ਉਹ ਵੀ ਬਣਾਉਣ ਦੇਖ ਕੇ ਕਿ ਕਿੱਦਾਂ ਬਣਾਈਆਂ ਪਿੰਨੀਆਂ, ਉਹ ਵੀ ਬਣਾਉਣ ਫੇਰ ਇੰਨਾ ਸਾਰਾ ਮਟੀਰੀਅਲ ਲਿਆ ਕੇ। ਜੇ ਨਹੀਂ ਬਣਾਉਣੀਆਂ ਤੇ ਸਾਡੇ ਕੋਲੋਂ ਬਣੀਆਂ ਆ ਕੇ ਖਾ ਲਈਓ। ਇਹ ਲਓ ਜੀ, ਆਪਾਂ ਤਿਲ ਭੁੰਨ ਲਏ ਆ ਤੇ ਹੁਣ ਆਪਾਂ
ਵੱਡਾ ਚਮਚਾ ਦੇਵਾਂ? ਆਹ ਲੈ ਲਓ।
ਪਿੰਨੀਆਂ ਸਰਦੀਆਂ ਦਾ ਖਜ਼ਾਨਾ। ਸਰਦੀਆਂ ਨੂੰ ਤਾਂ ਘਰ ਘਰ ਪਿੰਨੀਆਂ ਬਣਦੀਆਂ, ਸਾਰੇ ਬਣਾਉਂਦੇ ਪਿੰਨੀਆਂ, ਅਲਸੀ ਵਾਲੀਆਂ ਪਿੰਨੀਆਂ।
ਇੱਧਰ ਸਾਡੀ ਬਿੱਲੂ ਵੀ ਆ ਗਈ ਆ।
ਬਿੱਲੂ ਕਹਿੰਦੀ ਮੈਂ ਵੀ ਪਿੰਨੀਆਂ ਖਾਣੀਆਂ। ਬਿੱਲੂ
ਖਾਣੀ ਆ ਬਿੱਲੂ? ਆ ਜਾਓ, ਲਓ।
ਬਿੱਲੂ ਕਹਿੰਦੀ ਮੈਂ ਵੀ ਪਿੰਨੀ ਖਾਣੀ ਆ। ਪਹਿਲਾਂ ਬਣਾ ਤਾਂ ਲੈਣ ਦੇ ਸਾਨੂੰ।
ਬਣੇ ਤੇ ਖਾ ਲਈ, ਠੀਕ ਆ? ਠੀਕ ਆ ਕਾਕੇ?
ਹੁਣ ਤੁਸੀਂ ਦੇਖੋ ਵੀ ਆਪਾਂ ਪਿੰਨੀਆਂ, ਪਹਿਲਾਂ ਆਪਾਂ ਘਿਓ ਕੜਾਹੀ 'ਚ ਪਾਵਾਂਗੇ।
ਹੁਣ ਆਪਾਂ ਘੀ ਨੂੰ ਮੈਲਟ ਕਰਕੇ ਨਾ ਫਿਰ ਇਹਦੇ ਵਿੱਚ ਗੁੜ ਪਾਵਾਂਗੇ। ਬਾਕੀ ਸਾਰਾ ਮਟੀਰੀਅਲ ਅਸੀਂ ਤਿਆਰ ਕੀਤਾ ਹੋਇਆ ਪਿੰਨੀਆਂ ਦਾ। ਅਲਸੀ ਪੀਸ ਕੇ ਰੱਖੀ ਹੋਈ ਆ, ਅਲਸੀ ਵਿੱਚ ਪਾਏ ਉਹ ਕਣਕ ਭੁੰਨ ਕੇ, ਸੌਂਫ, ਕਾਲੇ ਛੋਲੇ ਭੁੰਨ ਕੇ ਪਾਏ ਹੋਏ ਆ, ਉਹ ਸਾਰਾ ਅਸੀਂ ਪੀਸ ਕੇ ਰੱਖਿਆ ਹੋਇਆ ਪਹਿਲੇ ਮਟੀਰੀਅਲ। ਹੁਣ ਬਸ ਅਸੀਂ ਬਣਾਉਣੀਆਂ ਹੀ ਆ ਪਿੰਨੀਆਂ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਗੁੜ ਘਿਓ ਦੇ ਵਿੱਚ। ਹੁਣ ਆਪਾਂ ਇਸ ਗੁੜ ਨੂੰ ਪੂਰੀ ਚੰਗੀ ਤਰ੍ਹਾਂ ਅਸੀਂ ਇਹਨੂੰ ਮੈਲਟ ਕਰਾਂਗੇ ਘਿਓ ਦੇ ਵਿੱਚ। ਜਦੋਂ ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਬਾਕੀ ਮਟੀਰੀਅਲ ਰਲਾਵਾਂਗੇ। ਤੁਸੀਂ ਵੀ ਸਾਰੇ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਪਿੰਨੀਆਂ ਕਿਵੇਂ ਬਣਾਉਂਦੇ ਹੋ। ਮੈਂ ਤਾਂ ਇਸ ਤਰ੍ਹਾਂ ਪਿੰਨੀਆਂ ਬਣਾਉਂਦੀ ਆ। ਮੈਂ ਹਮੇਸ਼ਾ ਪਿੰਨੀਆਂ 'ਚ ਗੁੜ ਪਾਉਂਦੀ ਆ, ਮੈਂ ਕਦੀ ਖੰਡ ਨਹੀਂ ਪਾਈ। ਮੈਨੂੰ ਖੰਡ ਵਾਲੀਆਂ ਪਿੰਨੀਆਂ ਨਹੀਂ ਸਵਾਦ ਲੱਗਦੀਆਂ। ਮੈਂ ਤੇ ਹਰ ਸਾਲ ਬਣਾਉਂਦੀ ਆ, ਮੈਂ ਗੁੜ ਪਾ ਕੇ ਪਿੰਨੀਆਂ ਬਣਾਉਂਦੀ ਆ।
ਗੁੜ ਵਾਲੀਆਂ ਵਧੀਆ ਲੱਗਦੀਆਂ ਆ।
ਵਧੀਆ ਟੇਸਟ ਹੁੰਦਾ ਆ ਗੁੜ ਵਾਲੀਆਂ ਪਿੰਨੀਆਂ ਦੇ ਨਾਲ। ਇੱਕ ਜਦੋਂ ਆਪਾਂ ਬਾਕੀ ਮਟੀਰੀਅਲ ਪਾ ਕੇ ਜਦੋਂ ਆਪਾਂ ਜਿਹੜੇ ਤਿਲ ਪਾਉਨੇ ਆ ਨਾ, ਭੁੰਨ ਕੇ, ਉਹਦਾ ਟੇਸਟ ਹੋਰ ਵੀ ਜ਼ਿਆਦਾ ਉੱਭਰ ਕੇ ਆਉਂਦਾ ਪਿੰਨੀਆਂ 'ਚ।
ਹਾਂਜੀ,
ਜਦੋਂ ਆਪਾਂ ਖਾਂਦੇ ਆ ਪਿੰਨੀਆਂ ਤੇ ਉਹ ਤਿਲ ਆਉਂਦੇ ਨਾ ਮੂੰਹ 'ਚ, ਬਹੁਤ ਟੇਸਟ ਆਉਂਦਾ ਉਹਦਾ ਵਧੀਆ।
ਪਿੰਨੀ ਖਾਧੀ ਹੋਵੇ, 10, 11, 12 ਵਜੇ ਤੱਕ ਭੁੱਖ ਨਹੀਂ ਲੱਗਦੀ। ਇੱਕ ਵਾਰੀ ਮੈਂ ਪਹਿਲਾਂ ਬਣਾ ਹਟੀ ਆ, ਪਹਿਲਾਂ ਮੈਂ ਬਣਾ ਲਈਆਂ ਸੀ ਇੱਕ ਵਾਰੀ ਪਿੰਨੀਆਂ। ਹੁਣ ਮੈਂ ਦੂਸਰੀ ਵਾਰੀ ਫੇਰ ਕਿਸੇ ਦਿਨ ਬਣਾਉਂਗੀ।
ਹੁਣ ਕਾਜੂ ਤੇ ਬਦਾਮ ਗ੍ਰਾਈਂਡ ਕਰਕੇ ਪਾਵਾਂਗੇ।
ਹਾਂ।
ਬਸ, ਬਸ।
ਪਾ ਲੈਂਦੇ ਆ ਪਰ
ਥੋੜੇ ਪਾਉਣੇ ਸੀ ਕਾਜੂ।
ਜ਼ਿਆਦਾ ਵਧੀਆ ਲੱਗਦੇ ਆ।
ਬਦਾਮ ਪਾ ਲਾ, ਹਾਫ ਪਾ ਲਾ। ਬਸ, ਬਹੁਤ। ਕਾਜੂ, ਬਦਾਮ ਤੇ ਤਿਲ ਪਾ ਦਿੱਤੇ ਹੁਣ ਵਿੱਚ।
ਹੁਣ ਆਪਾਂ ਥੋੜੀ ਜਿਹੀ ਸੌਗੀ ਪਾ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਪਿੰਨੀਆਂ ਨੂੰ ਵੱਟ ਲਵਾਂਗੇ।
ਤੇ ਹੁਣ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਵੱਟਣੀਆਂ ਆ।
ਹੁਣ ਸਾਰਾ ਮਟੀਰੀਅਲ ਮਿਕਸ ਹੋ ਗਿਆ। ਹੁਣ ਇਹ ਗਰਮ ਗਰਮ ਹੀ ਵੱਟ ਹੋਣੀਆਂ, ਠੰਡੀਆਂ ਹੋਈਆਂ ਫੇਰ ਵੱਟ ਨਹੀਂ ਹੋਣੀਆਂ। ਹੁਣ ਆਪਾਂ ਇਹਨੂੰ ਦੇਖਦੇ ਹਾਂ।
ਜ਼ਿਆਦਾ ਗਰਮ ਤਾਂ ਨਹੀਂ?
ਨਹੀਂ, ਨਹੀਂ। ਇਸ ਤਰ੍ਹਾਂ। ਇਹ ਦੇਖੋ ਜੀ।
ਹੁਣ ਥੋੜੀਆਂ ਛੋਟੀਆਂ ਬਣਾ ਦਿਓ।
ਹਾਂਜੀ, ਦੇਖੋ ਜੀ, ਪਿੰਨੀਆਂ ਬਣ ਕੇ ਤਿਆਰ ਆ। ਤੇ ਆ ਜਾਓ, ਤੁਸੀਂ ਵੀ ਖਾ ਲਓ ਸਾਰੇ ਜਾਣੇ।